ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਜੋ ਵੀ ਆਪਣੇ ਕੋਲੇ ਜ਼ਫੀਰਾ ਦੇ ਵਿੱਚ ਨੇ ਦੋ ਤਿੰਨ ਕਲਰ, ਉਹ ਵੈਸੇ ਆਪਾਂ ਦਿਖਾ ਚੁੱਕੇ ਹਾਂ। ਅੱਜ ਜਿਹੜੇ ਵੀ ਆਪਣੇ ਦੋ ਦੋ ਤਿੰਨ ਤਿੰਨ ਕਲਰ ਜੇ ਰਹਿ ਗਏ ਸੂਟਾਂ ਦੇ, ਤੇ ਉਹ ਹੈਗੇ ਨੇ ਜੀ ਖੀਨ ਖਾਬ, ਤੇ ਇੱਕ ਪਿਓਰ ਵਾਲੀ ਖੀਨ ਖਾਬ ਮਿਲੂਗੀ, ਇੱਕ ਤੁਹਾਨੂੰ ਸੈਮੀ ਵਾਲੀ ਖੀਨ ਖਾਬ ਮਿਲੂਗੀ। ਰੇਟ ਉਹਨਾਂ ਦੇ ਅਲੱਗ-ਅਲੱਗ ਹੋਣਗੇ। ਜੋ ਵੀ ਤੁਹਾਨੂੰ ਉਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਕਿਉਂਕਿ ਉਹ ਸਿੰਗਲ ਸਿੰਗਲ ਕਲਰ ਹੀ ਰਹਿ ਗਏ, ਦੋ ਦੋ ਤਿੰਨ ਤਿੰਨ ਸੂਟ ਰਹਿ ਗਏ। ਅੱਜ ਆਪਾਂ ਨੇ ਉਹ ਆਫਰ ਦੇ ਵਿੱਚ ਰੱਖੇ ਨੇ। ਮੇਰੀਆਂ ਭੈਣਾਂ ਜ਼ਰੂਰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਕੁਛ ਕੁ ਆਪਾਂ ਪਾਵਾਂਗੇ ਤੁਹਾਨੂੰ ਪਸ਼ਮੀਨੇ ਦੇ ਸੂਟ ਜੀ, ਜਿਹੜੇ ਉਹ ਵੀ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਮਿਲ ਜਾਣਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ Rk boutique ਤੇ ਆਪਾਂ ਡੇਲੀ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਮੇਰੀਆਂ ਭੈਣਾਂ ਜਲਦੀ ਜਲਦੀ ਅੱਗੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰਕੇ ਮੈਸੇਜ ਕਰ ਦਿਆ ਕਰੋ ਤੇ ਨਾਲ ਦੀ ਨਾਲ ਅੱਗੇ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ। ਵਰਕ ਵਾਲੇ ਸੂਟ ਤੋਂ ਤੁਸੀਂ ਨੇ ਰੈਡੀ ਕਰਵਾਉਣੇ ਨੇ ਜੀ, ਹੈਂਡ ਵਰਕ ਕਰਵਾਉਣਾ, ਕੋਈ ਵੀ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਤੁਹਾਨੂੰ ਬਹੁਤ ਆਪਾਂ ਸਹੀ ਤਰੀਕੇ ਨਾਲ ਸੋਹਣੇ ਤਿਆਰ ਕਰਕੇ ਦੇਵਾਂਗੇ, ਸਹੀ ਰੇਟ ਦੇ ਵਿੱਚ ਕਰਕੇ ਦੇਵਾਂਗੇ। ਕੋਈ ਵੀ ਜਿਹੇ ਜਿਹੀ ਚੀਜ਼ ਹੋਊਗੀ ਜੀ, ਉਹੋ ਜਿਹਾ ਰੇਟ ਹੋਊਗਾ ਹੀ ਹੋਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪਰਪਲ ਕਲਰ ਹੈ ਡਾਰਕ, ਜਿਹੜਾ ਇਹ ਖੀਨ ਖਾਬ ਬਰੋਕਟ ਦੇ ਵਿੱਚ ਆਊਗਾ। ਇਹ ਆਪਣੇ ਕੋਲ ਸਿੰਗਲ ਕਲਰ ਹੀ ਹੈ, ਪਿਛਲੇ ਸਾਲ ਇਹਦੇ ਕਾਫੀ ਕਲਰ ਆਏ ਸੀਗੇ, ਇਹ ਇਕੱਲਾ ਹੀ ਇੱਕੋ ਹੀ ਸਿੰਗਲ ਰਹਿ ਗਿਆ। ਦੇਖੋ ਜੀ, ਇਸ ਤਰ੍ਹਾਂ ਦਾ ਪਰਪਲ ਕਲਰ ਹੈ, ਜਾਮਨੀ ਪਰਪਲ ਕਲਰ ਹੈ, ਪੂਰਾ ਗੂੜਾ ਪ੍ਰੋਪਰ। ਦੇਖੋ, ਆਪਾਂ ਨੇ ਇਹਦੇ ਨਾਲ ਕਰੇਪ ਦੀ ਸਲਵਾਰ ਰੱਖੀ ਹੈ ਜੀ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਕੋਈ ਵੀ ਇਹ ਨਹੀਂ ਹੋਊਗਾ ਵੀ ਤੁਹਾਡੇ ਚੁਭੂਗਾ। ਇਹਦੇ ਵਿੱਚ ਅੱਠ ਨੌ ਕਲਰ ਸੀਗੇ, ਸਾਰੇ ਕਲਰ ਸੇਲ ਹੋ ਗਏ। ਇਹ ਵੀ ਇੱਕ ਸਿੰਗਲ ਸੂਟ ਰਹਿ ਗਿਆ ਆਪਣੇ ਕੋਲੇ। ਦੇਖੋ ਜੀ, ਇਹਦੇ ਇਹ ਨਹੀਂ ਹੋਊਗਾ ਵੀ ਇੱਧਰਲੀ ਸਾਈਡ ਤੁਹਾਨੂੰ ਧਾਗੇ ਮਿਲਣਗੇ, ਬਿਲਕੁਲ ਕੋਈ ਵੀ ਇਸ਼ੂ ਨਹੀਂ ਹੈਗਾ। ਆਰਾਮ ਨਾਲ ਤੁਸੀਂ ਚਾਹੇ ਇਹਦੇ ਫੁੱਲ ਵੈਲ ਲਾ ਕੇ ਸੂਟ ਰੈਡੀ ਕਰਵਾ ਸਕਦੇ ਹੋ, ਲਾਈਨਿੰਗ ਚਾਹੇ ਤੁਸੀਂ ਟਾਫਟਾ ਕਰਵਾ ਸਕਦੇ ਹੋ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਪੂਰੇ ਧਿਆਨ ਨਾਲ ਦੇਖ ਲਿਓ, ਸੂਟਾਂ ਦੇ ਅਲੱਗ-ਅਲੱਗ ਰੇਟ ਰਹਿਣਗੇ ਸਿੰਗਲ ਸਿੰਗਲ ਸੂਟ ਕਰਕੇ। ਲਓ ਜੀ, ਇਹ ਸੂਟ ਤੁਹਾਨੂੰ ਪਊਗਾ ਜੀ ਸਾਢੇ ਅਠਾਰਾਂ ਸੌ ਦੇ ਵਿੱਚ ਵਿਦ ਸ਼ਿਪਿੰਗ ਦੇ ਨਾਲ। ਦੇਖੋ ਪ੍ਰਿੰਟ ਕਿੰਨਾ ਸੋਹਣਾ, ਸਾਰਾ ਸੂਟ ਪੂਰਾ ਪ੍ਰੋਪਰ ਸਹੀ ਹੈ ਜੀ। ਲਓ ਜੀ, ਜੇ ਤੁਸੀਂ ਇਹਦੇ ਉੱਪਰ ਨਾਲ ਨਾ ਇਸ ਤਰ੍ਹਾਂ ਦਾ ਸਲਵਾਰ ਦੇ ਪੌਂਚੇ ਤੇ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਗੋਲਡਨ ਨਾਲ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਕਲਰ ਇਹ ਇਸ ਪ੍ਰਿੰਟ ਦੇ ਵਿੱਚ ਇੱਕੋ ਹੀ ਸਿੰਗਲ ਕਲਰ ਮਿਲੂਗਾ ਜੀ, ਇਸ ਰੇਟ ਦੇ ਵਿੱਚ ਇੱਕੋ ਹੀ ਸੂਟ ਹੈ। ਅਲੱਗ-ਅਲੱਗ ਰੇਟ ਰਹਿਣਗੇ ਜੀ, ਮੈਂ ਤੁਹਾਨੂੰ ਨਾਲ ਨਾਲ ਵੀਡੀਓ ਦੇ ਵਿੱਚ ਦਿਖਾ ਦਾਂ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਪੀਚ ਕਲਰ। ਦੇਖੋ, ਇਹ ਵੀ ਤੁਹਾਨੂੰ ਬਹੁਤ ਸੋਹਣੀ ਜਿਹੜੀ ਹੈਗੀ ਹੈ ਜੀ ਖੀਨ ਖਾਬ ਬਰੋਕਟ ਮਿਲੂਗੀ ਵਧੀਆ ਵਾਲੀ। ਦੇਖੋ ਜੀ, ਇਹਦੇ ਤਾਂ ਬਿਲਕੁਲ ਵੀ ਨਹੀਂ ਹੈਗਾ ਇੱਧਰ ਕੋਈ ਵੀ ਕੱਪੜਾ। ਲਓ ਜੀ, ਦੇਖੋ, ਇਹਦਾ ਤਾਂ ਕੋਈ ਵੀ ਇਸ਼ੂ ਨਹੀਂ ਹੈਗਾ ਜੇ ਵੀ ਤੁਹਾਨੂੰ ਕੋਈ ਕੰਪਲੇਨ ਆਊਗੀ ਵੀ ਜਾਂ ਤੁਹਾਡੇ ਲੜੂਗਾ। ਇਹ ਨਾਲ ਦਾ ਬਿਲਕੁਲ ਮਿਲਦਾ ਕਲਰ ਮੈਚ ਹੈ, ਕਰੇਪ ਦੀ ਸਲਵਾਰ ਹੈ ਜੀ। ਇਹਦਾ ਵੀ ਪ੍ਰਾਈਸ ਤੁਹਾਨੂੰ ਅਠਾਰਾਂ ਸੌ ਪੰਜਾਹ ਰੁਪਏ ਰਹੇਗਾ। ਜਿਹੜੀ ਖੀਨ ਖਾਬ ਹੈ ਜੀ ਆਪਣੇ ਕੋਲ, ਇਹ ਪਿਓਰ ਵਾਲੀ ਰਹੂਗੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਹਾਰਡ ਹਾਰਡ ਹੋਊਗੀ ਜਾਂ ਆਪਾਂ ਸੈਮੀ ਦੀ ਦੇ ਕੇ ਰੇਟ ਤੁਹਾਤੋਂ ਉਹੀ ਲਵਾਂਗੇ। ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ। ਇਹ ਵੀ ਸਿੰਗਲ ਕਲਰ ਹੈ ਜੀ, ਇਹਦੇ ਵਿੱਚ ਕਲਰ ਹੋਰ ਨਹੀਂ ਹੈਗਾ। ਇਸ ਕਰਕੇ ਆਪਾਂ ਪਹਿਲਾਂ ਇਹ ਬਾਈ ਬਾਈ ਸੌ ਦੇ ਸੂਟ ਸੇਲ ਕੀਤੇ ਨੇ, ਇਹ ਸਿੰਗਲ ਕਲਰ ਹੋਣ ਕਰਕੇ ਆਪਾਂ ਨੇ ਜਿਹੜਾ ਹੈਗਾ ਜੀ ਘੱਟ ਪ੍ਰਾਈਸ ਤੇ ਲਾਇਆ। ਲਓ ਜੀ, ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਕਲਰ। ਇਹ ਪਰਪਲ ਦੇ ਵਿੱਚ ਤੁਹਾਨੂੰ ਲਾਈਟ ਬਰੀਕ ਪ੍ਰਿੰਟ ਮਿਲੂਗਾ। ਇਹ ਇਕੱਲੀ ਸ਼ਰਟ ਮਿਲੂਗੀ। ਜੇ ਤੁਸੀਂ ਚਾਹੁੰਦੇ ਹੋ ਵੀ ਇਹਦੇ ਨਾਲ ਅਸੀਂ ਸਲਵਾਰ ਲਗਾ ਦਈਏ ਤਾਂ ਸਲਵਾਰ ਵੀ ਲਗਾ ਦਾਂਗੇ ਜੀ, ਤੇ ਤਾਂ ਤੁਹਾਨੂੰ ਪਊਗਾ ਜੀ ਇਹ ਪੰਦਰਾਂ ਸੌ ਪੰਜਾਹ ਦੇ ਵਿੱਚ, ਇਹਦਾ ਰੇਟ ਘੱਟ ਰਹੂਗਾ ਜੀ। ਅਲੱਗ-ਅਲੱਗ ਰੇਟ ਨੇ ਮੇਰੀਆਂ ਭੈਣਾਂ, ਜ਼ਰੂਰ ਦੇਖ ਲਿਓ ਵੀਡੀਓ ਹਨਾ ਧਿਆਨ ਨਾਲ। ਲਓ ਜੀ, ਤਿੰਨ ਕਲਰ ਆ ਗਏ ਜੀ। ਚੌਥਾ ਆ ਗਿਆ ਜੀ ਤੁਹਾਨੂੰ ਇਹ ਵਾਲਾ। ਇਹਦੇ ਵਿੱਚ ਆਪਣੇ ਕੋਲੇ ਬਾਰਾਂ ਕਲਰ ਆਏ ਸੀ ਸਿਮਰ ਬਰੋਕਟ ਦੇ ਵਿੱਚ, ਇਹ ਆਪਣੇ ਕੋਲੇ ਤਿੰਨ ਚਾਰ ਕਲਰ ਰਹਿ ਗਏ। ਲਓ ਜੀ, ਬਹੁਤ ਵਧੀਆ ਪਿਆਰੀ ਚੀਜ਼ ਹੈ ਜੀ, ਤੁਸੀਂ ਕਿਵੇਂ ਮਰਜ਼ੀ, ਇਹ ਤਾਂ ਬਿਲਕੁਲ ਵੀ ਸੌਫਟ ਹੈ, ਇਹਨੂੰ ਕਹਿ ਨਾਮ ਹੀ ਬਰੋਕਟ ਸਿਮਰ ਦਾ ਦੇਤਾ, ਬਿਲਕੁਲ ਸੌਫਟ ਹੈ। ਲਓ ਜੀ, ਕਿਵੇਂ ਮਰਜ਼ੀ ਤੁਸੀਂ ਇਹ ਸੂਟ ਰੈਡੀ ਕਰ ਸਕਦੇ ਹੋ, ਬਰੀਕ ਪ੍ਰਿੰਟ ਮਿਲੂਗਾ, ਬਹੁਤ ਸੋਹਣਾ। ਲਓ ਜੀ, ਇਸ ਤਰ੍ਹਾਂ ਦਾ ਮਹਿੰਦੀ ਕਲਰ ਹੈ ਇਹਦਾ। ਸਿਮ ਇਹਦੇ ਵਿੱਚ ਨਾ ਸ਼ਰਟ ਦੇ ਵਿੱਚ ਵੀ ਤੁਹਾਨੂੰ ਸਿਮਰ ਤੇ ਬਰੋਕਟ ਮਿਲੂਗਾ ਜੀ, ਗੋਲਡਨ ਮਿਲੂਗਾ। ਜਿਹੜੀ ਸਲਵਾਰ ਹੈ ਤੁਹਾਨੂੰ ਇਹ ਵੀ ਟਿਸ਼ੂ ਸਿਮਰ ਦੀ ਮਿਲੂਗੀ, ਟਿਸ਼ੂ ਸਿਮਰ ਦੀ ਬਰੋਕਟ ਖੀਨ ਖਾਬ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਕਲਰ ਮਿਲੂਗਾ ਤੁਹਾਨੂੰ। ਇਹ ਅਸੀਂ ਇਹ ਨਾ ਕਿ ਤੁਸੀਂ ਵੀ ਸਲਵਾਰ ਦਾ ਕਲਰ ਦਾ ਫਰਕ ਹੈ ਜੀ, ਥੋੜਾ ਜਿਹਾ ਫੋਨ ਦੇ ਵਿੱਚ ਆ ਰਿਹਾ, ਇਹ ਅਸੀਂ ਮੈਚਿੰਗ ਨਹੀਂ ਕੀਤਾ, ਇਹ ਕੰਪਨੀ ਵੱਲੋਂ ਮੈਚਿੰਗ ਹੈ। ਪੂਰਾ ਸੂਟ ਕੋਈ ਫਰਕ ਨਹੀਂ ਹੈਗਾ ਇਹਦੇ ਵਿੱਚ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਪਊਗਾ ਜੀ ਅਠਾਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਦੇ ਨਾਲ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਦੋ ਤਿੰਨ। ਲਓ ਜੀ, ਅਗਲਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਡਾਰਕ ਗ੍ਰੇ ਜਿਹਾ। ਲਓ ਜੀ, ਦੇਖੋ ਨੇੜੇ ਤੋਂ ਦਿਖਾ ਦਈਏ ਆਪਾਂ ਤੁਹਾਨੂੰ, ਡਾਰਕ ਗ੍ਰੇ ਕਲਰ ਹੈ ਇਹਦਾ। ਲਓ ਜੀ, ਅਠਾਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਦੇ ਨਾਲ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਪਹਿਲਾਂ ਆਪਾਂ ਇਹ ਦੋ ਦੋ ਹਜ਼ਾਰ ਰੁਪਏ ਦੇ ਸੇਲ ਕੀਤੇ ਨੇ, ਅੱਜ ਆਪਾਂ ਤੁਹਾਨੂੰ ਆਫਰ ਦੇ ਵਿੱਚ ਸੂਟ ਦਿੱਤੇ ਨੇ। ਅਗਲਾ ਕਲਰ ਆ ਗਿਆ ਜੀ ਇਹਦਾ ਮਿੱਠਾ ਪਿਸਤਾ ਕਲਰ। ਕਿੰਨਾ ਪਿਆਰਾ ਕਲਰ ਹੈ ਦੇਖੋ, ਸਿਮਰ ਦੇ ਵਿੱਚ, ਟਿਸ਼ੂ ਸਿਮਰ ਦੇ ਵਿੱਚ ਬਰੋਕਟ ਖੀਨ ਖਾਬ ਰਹੂਗੀ ਜੀ ਇਹ। ਇੱਕ ਤਾਂ ਆ ਰਹੀ ਹੈ ਪਹਿਲਾਂ ਨਾ ਹਾਰਡ ਜੀ ਖੀਨ ਖਾਬ, ਇਹ ਸਿਮਰ ਦੇ ਵਿੱਚ ਸ਼ਾਈਨ ਵਾਲੀ ਸੌਫਟ ਵਾਲੀ ਜਿਹੜੀ ਹੈਗੀ ਆ ਇਹ ਵਾਲੀ ਰਹੂਗੀ ਜੀ ਤੁਹਾਨੂੰ। ਦੇਖੋ ਕਲਰ ਦੇਖੋ ਕਿੰਨਾ ਸੋਹਣਾ ਪਿਆਰਾ ਲਾਈਟ ਪਿਸਤਾ ਅੰਗੂਰੀ ਕਲਰ ਹੈ, ਸਰਦਾਰੀ ਕਲਰ ਨੇ ਜੀ। ਸਾਢੇ ਸਤਾਰਾਂ ਸੌ, ਸਾਢੇ ਅਠਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਲਓ ਜੀ, ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਜੀ ਦਾ ਅਨੀਅਨ। ਇਹਦੇ ਵਿੱਚ ਬਾਰਾਂ ਕਲਰ ਆਏ ਸੀ, ਬਸ ਇਹ ਸਿੰਗਲ ਸਿੰਗਲ ਸੂਟ ਰਹਿ ਗਿਆ ਜੀ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਕਿੰਨਾ ਪਿਆਰਾ ਕਲਰ ਹੈ ਇਹ ਦੇਖੋ, ਸਰਦਾਰੀ ਲੁੱਕ ਦੇ ਸੂਟ ਨੇ। ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਇਹ ਆਕੜਿਆ ਹੋਊਗਾ, ਸੌਫਟ ਨਹੀਂ ਹੈਗਾ ਜਾਂ ਚੁੱਭਦਾ, ਬਿਲਕੁਲ ਵੀ ਕੋਈ ਇਸ਼ੂ ਨਹੀਂ ਹੈਗਾ। ਅਸੀਂ ਇੰਨੇ ਸੂਟ ਸੇਲ ਕਰ ਰਹੇ ਹਾਂ ਪਿਛਲੇ ਸਾਲ ਦੇ, ਕੋਈ ਵੀ ਕੰਪਲੇਨ ਨਹੀਂ ਆਈ। ਇਹਦਾ ਕੋਈ ਪਾਸਾ ਮਰਜ਼ੀ ਸਿਲਾਈ ਕਰਾ ਲਓ ਜੀ, ਚਾਹੇ ਉਲਟਾ ਪਾਸਾ ਕਰਾ ਲਓ ਚਾਹੇ ਸਿੱਧਾ, ਸੇਮ ਹੀ ਹੈ, ਕੋਈ ਫਰਕ ਨਹੀਂ ਹੈਗਾ। ਸੂਟ ਬਣਿਆ ਹੋਇਆ ਆਪਣਾ ਹੈਂਡ ਵਰਕ ਦਾ, ਇਹ ਜਲਦੀ ਜਾਣਾ ਤੇ ਥੋੜਾ ਜਿਹਾ ਕਾਹਲੀ ਕਾਹਲੀ ਅਸੀਂ ਵੀਡੀਓ ਬਣਾ ਰਹੇ ਹਾਂ ਜੀ। ਇਹ ਬੱਸ ਤੇ ਆਪਾਂ ਕੋਰੀਅਰ ਕਰਨਾ ਜੀ, ਉਦਾਂ ਟਾਈਮ ਜ਼ਿਆਦਾ ਲੱਗ ਜੂਗਾ ਜੇ ਆਪਾਂ ਪਾਰਸਲ ਕਰਾਂਗੇ, ਤੇ ਥੋੜਾ ਜਿਹਾ ਨਾ ਹੋਇਆ ਵੀ ਜਲਦੀ ਚਾਹੀਦਾ, ਪੂਰੇ ਟਾਈਮ ਦੀ ਖਿੱਚ ਕੇ ਤਿਆਰ ਹੋਇਆ ਜੀ ਸੂਟ। ਲਓ ਜੀ, ਇਹ ਹੈਂਡ ਵਰਕ ਦਾ ਪੀਸ ਰਹੂਗਾ।
ਇਹ ਆਪਾਂ ਨੇ ਅੱਸੀ ਗ੍ਰਾਮ ਕਰੇਬ ਡਾਈ ਕਰਾ ਕੇ ਉਹਦੇ ਉੱਤੇ ਕੰਮ ਕੀਤਾ ਹੈ ਜੀ। ਜੇ ਤੁਸੀਂ ਨਹੀਂ ਡਾਈ ਕਰਵਾਉਣਾ ਚਾਹੁੰਦੇ ਤਾਂ ਇਹਦੇ ਕਲਰ ਹੋਰ ਫੈਬਰਿਕ 'ਚ ਮਿਲ ਜਾਣਗੇ ਜੀ। ਵਾਧੂ ਫੈਬਰਿਕ ਆਈ ਪਿਆ, ਗਲਾਸ ਔਰਗੈਂਜਾ, ਸਿਮਰ ਔਰਗੈਂਜਾ ਸਾਰੇ। ਦੇਖੋ ਕੰਮ ਦੇਖੋ ਜੀ, ਤੁਹਾਨੂੰ ਹੈਂਡ ਵਰਕ ਦਾ ਕਿੰਨਾ ਸੋਹਣਾ ਮਿਲੂਗਾ। ਫੁੱਲ ਹੈਂਡ ਵਰਕ ਹੋਏਗਾ ਜੀ, ਕੋਈ ਆਰੀ ਨਹੀਂ ਹੋਏਗੀ। ਸਾਰੇ ਇਹਦੇ ਸੂਟ ਦੇ ਵਿੱਚ ਸਿੱਪੀ ਲੱਗੀ ਹੋਈ ਹੈ ਜੀ। ਦੇਖੋ, ਘੇਰ ਦਾ ਕੰਮ ਹੋਏਗਾ ਇਹ, ਤੇ ਇਹਦੇ ਚਾਕ ਤੇ ਨਹੀਂ ਕੰਮ ਹੈਗਾ ਜੀ, ਬਾਜੂ ਤੇ ਹੈ। ਲਓ ਜੀ, ਇਸ ਤਰ੍ਹਾਂ ਦਾ ਕੰਮ ਰਹੂਗਾ। ਕਲਰ ਦੇਖੋ ਕਿੰਨਾ ਪਿਆਰਾ। ਲਓ ਜੀ, ਸਕਰੀਨਸ਼ਾਟ ਲੈ ਲਓ ਤੁਸੀਂ ਜੇ ਤੁਹਾਨੂੰ ਇਦਾਂ ਦਾ ਸੂਟ ਰੈਡੀ ਕਰਵਾਉਣਾ। ਤੇ ਇਹ ਕੰਮ ਹੋਇਆ ਹੋਇਆ ਜੀ ਇਹਦੀ ਬਾਜੂ ਤੇ, ਸੇਮ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਕੰਮ ਦੇਖੋ ਜੀ ਪੂਰਾ ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦਾਂ ਇੱਕ ਵਾਰ। ਕੰਮ ਵੱਲੋਂ ਕੋਈ ਵੀ ਕੰਪਲੇਨ ਨਹੀਂ ਹੋਊਗੀ ਜੀ, ਫੈਬਰਿਕ ਵੱਲੋਂ ਕੰਪਲੇਨ ਨਹੀਂ ਹੋਊਗੀ। ਤਾਂ ਅਸੀਂ ਚਾਹੇ ਦੋ ਸੌ ਮਹਿੰਗਾ ਲਾ ਦਈਏ, ਪਰ ਸੂਟ ਹੈ ਜਿਹੜਾ ਪੂਰਾ ਐਨ ਜਚਾ ਕੇ ਦੇਵਾਂਗੇ। ਦੇਖੋ ਜੀ, ਜਿਵੇਂ ਦੀ ਤੁਹਾਡੀ ਪਿੱਕ ਹੋਊਗੀ ਇਸੇ ਤਰ੍ਹਾਂ ਦੀ ਫੈਬਰਿਕ ਰਹੂਗੀ ਜੀ। ਸਲਵਾਰ ਦੀ ਸੇਮ ਆਲ ਓਵਰ ਸੂਟ ਹੈ, ਸਲਵਾਰ ਤੇ ਵੀ ਤੁਹਾਨੂੰ ਸੇਮ ਕੰਮ ਮਿਲੂਗਾ ਜੀ ਜਿਹੜਾ ਘੇਰ ਤੇ ਤੇ ਇਹਦੇ ਉੱਪਰ ਬਣਿਆ ਹੋਇਆ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਚਨੂਨ ਦਾ। ਲਓ ਜੀ, ਟਾਈ ਡਾਈ, ਇਹਨੂੰ ਹਲਕਾ ਟਾਈ ਡਾਈ ਕੀਤਾ ਜੀ ਲੜਾਂ ਲੜਾਂ ਤੋਂ ਆਪਾਂ ਨੇ, ਬਾਹਲਾ ਨਹੀਂ ਕੀਤਾ ਮਹਿਰੂਨ ਦਾ। ਦੇਖੋ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਨੇ ਦੁਪੱਟਾ ਜਿਹੜਾ ਪੱਲਿਆਂ ਤੋਂ ਇੰਨਾ ਕੁ ਆਪਾਂ ਨੇ ਜਿਹੜਾ ਮਹਿਰੂਨ ਥ੍ਰੈਡ ਲਾਇਆ, ਉਹਦੇ ਨਾਲ ਆਪਾਂ ਨੇ ਇਹਨੂੰ ਦਿੱਤੀ ਹੈ ਜੀ ਫਿਨਿਸ਼ਿੰਗ ਦਿੱਤੀ ਹੈ ਗੋਲਡਨ ਜਿਹੜੀ ਵੀ ਆਪਣਾ ਵਰਕ ਲੱਗਿਆ ਹੋਇਆ ਹੈ ਨਾ, ਚਨੂਨ ਦਾ ਵਰਕ ਰਹੂਗਾ, ਚਨੂਨ ਦਾ ਇਹਦੇ ਉੱਪਰ ਜਿਹੜਾ ਹੈਗਾ ਫੈਬਰਿਕ ਰਹੂਗਾ। ਇਸ ਤਰ੍ਹਾਂ ਦਾ ਦੁਪੱਟੇ ਨੂੰ ਟਾਈ ਡਾਈ ਕੀਤਾ ਆਪਾਂ ਨੇ ਮਹਿਰੂਨ ਕਲਰ ਦੇ ਨਾਲ, ਅੱਸੀ ਗ੍ਰਾਮ ਕਰੇਬ ਤੇ ਬਣਿਆ ਹੋਇਆ ਜੀ। ਲਓ ਜੀ, ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਪ੍ਰਾਈਜ਼ ਮੈਂ ਤੁਹਾਨੂੰ ਇਹਦੇ ਉੱਪਰ ਮੈਂਸ਼ਨ ਕਰੂੰਗੀ, ਹੁਣ ਮੈਨੂੰ ਟਾਈਮ ਨਹੀਂ ਹੈਗਾ, ਥੋੜਾ ਜਿਹਾ ਕਾਹਲੀ ਜ਼ਿਆਦੇ ਹੈ ਜੀ। ਲਓ ਜੀ, ਵਰਕ ਵਾਲੇ ਸੂਟ ਭੈਣਾਂ ਥੋੜਾ ਜਿਹਾ ਜਲਦੀ ਬੁੱਕ ਕਰ ਲਓ ਜੀ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਜੇ ਤੁਸੀਂ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਤਾਂ ਮੇਰੀਆਂ ਭੈਣਾਂ ਥੋੜਾ ਜਿਹਾ ਆਰਡਰ ਫਾਸਟ ਰੱਖ ਲਓ ਜੀ, ਫਿਰ ਤੁਹਾਡੀ ਵਾਰੀ ਨਾਲ ਹੁੰਦੇ ਲੱਗੀ ਜਾਂਦੀ ਹੈ। ਹੁਣ ਸਾਰਿਆਂ ਦੇ ਪੰਦਰਾਂ ਜਨਵਰੀ ਤੱਕ ਸਾਰੀ ਪੂਰੀ ਬੁਕਿੰਗ ਹੋਈ ਪਈ ਹੈ ਜੀ। ਪਲੀਜ਼ ਰਿਕਵੈਸਟ ਹੈ, ਥੋੜਾ ਜਿਹਾ ਜਲਦੀ ਬੁੱਕ ਕਰ ਲਿਓ ਜੇ ਤੁਸੀਂ ਨੇ ਸੂਟ ਆਰਡਰ ਕਰਨੇ ਨੇ। ਪਤਾ ਕੁਛ ਕੁ ਭੈਣਾਂ ਜਮੀ ਐਟ ਏ ਟਾਈਮ ਦਸ ਦਿਨ ਦਾ ਟਾਈਮ ਹੀ ਦਿੰਦੇ ਨੇ ਸਾਨੂੰ, ਫਿਰ ਲੇਟ ਹੋ ਜਾਂਦਾ ਜੀ ਪਾਰਸਲ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ। ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ। ਸੌਰੀ ਜੀ, ਮੈਂ ਕਮੈਂਟਾਂ ਦੀ ਰਿਪਲਾਈ ਨਹੀਂ ਕਰ ਸਕਦੀ, ਪਲੀਜ਼, ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਬਿਜੀ ਆ। ਬਸ ਮੈਂ thank you, ਧੰਨਵਾਦ ਤੁਹਾਡਾ ਵੀਡੀਓ ਦੇ ਵਿੱਚ ਹੀ ਕਰਦੀ ਹਾਂ, ਜਿੰਨਾ ਤੁਸੀਂ ਆਪਣੀ ਵੀਡੀਓ ਨੂੰ ਪਿਆਰ ਦੇ ਰਹੇ ਹੋ Rk boutique ਤੇ ਤੇ ਰਾਜਵਿੰਦਰ ਬਲੌਗ ਤੇ ਵੀ ਜਿਹੜੀਆਂ ਵੀ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ, thank you, ਧੰਨਵਾਦ ਜੀ ਤੁਹਾਡਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਸ਼ੇਅਰ। ਕੱਲ ਨੂੰ ਆਪਾਂ ਹੋਰ ਮਿਲਦੇ ਹਾਂ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।